ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਆ? ਅੱਜ ਮੈਂ ਗੱਲ ਕਰਨੀ ਆ, ਮੈਂ ਸੋਚਣ ਡਿਆ ਸਵੇਰ ਦਾ ਖੁਸ਼ੀਆਂ ਬਾਰੇ, Happiness ਬਾਰੇ। ਆਪਣੇ ਪੰਜਾਬੀਆਂ ਦੇ ਵਿੱਚ ਨਾ, ਆਪਣੇ Punjabi community ਦੇ ਵਿੱਚ ਖੁਸ਼ੀਆਂ, ਆਪਣੇ ਆਪ ਨੂੰ ਪ੍ਰਸੰਨ ਕਰਨਾ, ਆਪਣੇ ਆਪ ਨੂੰ ਖੁਸ਼ੀ ਦੇਣੀ, ਇਹ ਬੰਦੇ ਦੇ ਹੱਥ 'ਚ ਨਹੀਂ ਹੈਗਾ। ਆਪਣੀ ਕਮਿਊਨਿਟੀ ਦੇ ਵਿੱਚ ਇਹ ਸੋਚਦੇ ਆ ਕਿ ਖੁਸ਼ੀਆਂ ਨਾ ਉਦੋਂ ਮਿਲਦੀਆਂ ਵਾ ਜਦੋਂ ਅਗਲਾ ਬੰਦਾ ਸਾਨੂੰ ਕੁਛ ਕਹੂਗਾ ਕਿ ਹਾਂ ਵੀ ਤੁਹਾਡਾ ਘਰ ਬਹੁਤ ਵਧੀਆ ਵਾ, ਕਿੱਡਾ ਸੋਹਣਾ ਤੁਹਾਡਾ ਘਰ ਆ, ਤੁਹਾਨੂੰ ਤਾਂ ਖੁਸ਼ੀ ਮਿਲਦੀ ਆ। ਹਾਂ ਜੀ, ਤੁਹਾਡਾ ਘਰ, ਤੁਹਾਡੀ ਗੱਡੀ ਕਿੱਡੀ ਸੋਹਣੀ, ਤੁਸੀਂ ਗੱਡੀਆਂ ਕਿੰਨੀਆਂ ਵੱਡੀਆਂ ਲਈਆਂ, ਤਾਂ ਖੁਸ਼ੀ ਮਿਲਦੀ ਤੁਹਾਨੂੰ। ਹਾਂ ਜੀ, ਤੁਹਾਡੇ ਮੁੰਡੇ ਬੜੇ ਵਧੀਆ ਜੋਬ 'ਤੇ ਲੱਗੇ, ਬੜੇ ਪੈਸੇ ਕਮਾਉਂਦੇ ਆ, ਤਾਂ ਤੁਹਾਨੂੰ ਖੁਸ਼ੀ ਮਿਲਦੀ ਆ। ਪਤਾ ਨਹੀਂ ਆਪਣੇ DNA 'ਚ ਹੀ ਆ ਜਾਂ ਅਵੇਅਰਨੈਸ ਨਹੀਂ ਹੈਗੀ। ਖੁਸ਼ੀਆਂ, ਆਪਣੇ ਆਪ ਨੂੰ ਖੁਸ਼ ਕਰਨ ਵਾਸਤੇ ਨਾ ਲੋਕਾਂ ਤੋਂ ਪ੍ਰਮਾਣ ਲੈਣਾ ਪੈਂਦਾ ਵਾ, ਲੋਕਾਂ ਨੂੰ ਸੰਤੁਸ਼ਟ ਕਰਨਾ ਪੈਂਦਾ ਵਾ ਕਿ ਇਹ ਸੰਤੁਸ਼ਟ ਹੋ ਜਾਣ ਫਿਰ ਮੈਨੂੰ ਖੁਸ਼ੀ ਮਿਲਣੀ ਆ। ਜੇ ਮੈਨੂੰ ਕਹਿ ਦੇਣ ਨਾ ਮੇਰਾ ਘਰ ਬਹੁਤ ਸੋਹਣਾ ਵਾ, ਮੇਰਾ ਗੱਡੀ ਮੇਰੀ ਬਹੁਤ ਸੋਹਣੀ ਆ, ਫਿਰ ਮੈਨੂੰ ਖੁਸ਼ੀ ਮਿਲੂਗੀ। ਮੇਰੀ ਗੱਲ ਇੱਕ ਧਿਆਨ ਨਾਲ ਸੁਣਿਓ, ਮੈਂ ਸਿੱਟਾ ਕੱਢਿਆ, ਮੇਰੀ ਏਡੀ ਵੱਡੀ ਉਮਰ ਨਹੀਂ ਹੈਗੀ, ਪਰ ਮੇਰੀ ਸੋਚ ਆ, ਮੈਂ ਗਲਤੀ ਹੋ ਸਕਦਾ, ਤੁਸੀਂ ਮੇਰੇ ਤੋਂ ਵੱਖਰੀ ਸੋਚ ਦੇ ਮਾਲਕ ਹੋਗੇ, ਤੁਸੀਂ ਵੱਖਰੇ ਸੋਚਦੇ ਹੋਗੇ, ਤੁਹਾਡੀ ਸੋਚ ਨੂੰ ਵੀ ਮੈਂ ਰਿਸਪੈਕਟ ਕਰਦਾ ਵਾਂ, ਤੁਹਾਡੀ ਸੋਚ ਦੀ ਵੀ ਪੂਰੀ ਰਿਸਪੈਕਟ ਹੈ। ਤੁਸੀਂ ਮੇਰੇ ਤੋਂ ਵੱਖਰੇ ਜੇ ਸੋਚਦੇ ਜੇ, ਉਹ ਵੀ ਵਧੀਆ ਵਾ ਤੁਹਾਡੇ ਵਾਸਤੇ, ਜੇ ਤੁਹਾਡੀ ਸੋਚ ਤੁਹਾਡੇ ਵਾਸਤੇ ਕੰਮ ਕਰ ਰਹੀ ਆ, ਬਹੁਤ ਵਧੀਆ। ਇਹ ਮੇਰੀ ਸੋਚ ਆ, ਮੈਂ ਸਿਰਫ ਸ਼ੇਅਰ ਕਰਨ ਲੱਗਾ, ਬਾਕੀ ਆਪਾਂ ਕਿਸੇ 'ਤੇ ਥੋਪਣੀ ਨਹੀਂ ਹੈ ਮੇਰੀ ਸੋਚ। ਇਹ ਮੇਰੀ ਸੋਚ ਹੈ ਕਿ ਆਪਣੇ Punjabi community ਦੇ ਵਿੱਚ ਨਾ ਤਾਂ ਕੀ ਹੁੰਦਾ ਵਾ, ਜੇ ਕਿਸੇ ਨੇ ਵਧੀਆ ਘਰ ਬਣਾ ਲਿਆ ਨਾ, ਉਹ ਬੰਦੇ ਨੂੰ ਓਨਾ ਚਿਰ ਖੁਸ਼ ਨਹੀਂ ਹੋਣਾ ਉਹਨੇ, ਉਹ ਬੰਦੇ ਨੂੰ ਓਨਾ ਚਿਰ ਸੰਤੁਸ਼ਟੀ ਨਹੀਂ ਮਿਲਣੀ ਜਿੰਨਾ ਚਿਰ ਉਹ ਕਿਸੇ ਨੂੰ ਨਾ ਇਹ ਨਹੀਂ ਕਹੂਗਾ। ਭੈਣੇ, ਆਪਣੇ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਫੈਮਲੀਆਂ ਦੇ ਵਿੱਚ, ਤੁਸੀਂ ਗੁਆਂਢੀਆਂ ਦੇ ਵਿੱਚ, ਸ਼ਹਿਰ ਮੁਹੱਲਿਆਂ ਦੇ ਵਿੱਚ ਵੇਂਹਦੇ ਹੋਣੇ ਜੇ, ਜਦੋਂ ਕੋਈ ਘਰ ਬਣਾਉਂਦਾ ਵਾ, ਚੇਚਾ ਕਿਸੇ ਨੂੰ ਦੱਸਦਾ ਵਾ ਜਾ ਕੇ, ਅਸੀਂ ਕੋਠੀ ਬਣਾਈ ਆ, ਆਇਓ ਵੇਖਿਓ ਤੁਸੀਂ ਕਿੱਦਾਂ ਦੀ ਬਣੀ ਆ। ਉਹ ਫਿਰ ਆਉਂਦੇ ਆ। ਇੱਕ ਗੱਲ ਚੇਤਾ ਰੱਖਿਓ ਕਿ ਹਰ ਬੰਦੇ ਦੀ ਸੋਚ ਵੱਖਰੀ ਆ, ਹਰ ਬੰਦੇ ਦਾ ਟੇਸਟ ਵੱਖਰਾ ਵਾ, ਹਰ ਬੰਦੇ ਦਾ ਪਸੰਦ ਨਾ ਪਸੰਦ ਵੱਖਰੀ ਆ। ਹਰ ਬੰਦੇ ਨੂੰ, ਕਿਸੇ ਨੂੰ ਹਰਾ ਰੰਗ ਚੰਗਾ ਲੱਗਦਾ ਵਾ, ਕਿਸੇ ਨੂੰ ਪੀਲਾ ਲੱਗਦਾ ਵਾ। ਜੇ ਜਿੱਦਾਂ ਦੇ ਤੁਸੀਂ ਜੇ, ਉੱਦਾਂ ਦਾ ਤਾਂ ਕੋਈ ਨਹੀਂ ਹੈਗਾ, ਤੁਸੀਂ ਯੂਨੀਕ ਜੇ, ਇਹ ਸਮਝ ਲਿਓ। ਸੋ ਜਦੋਂ ਤੁਸੀਂ ਕਿਸੇ ਬੰਦੇ ਨੂੰ ਘਰ ਸੱਦਦੇ ਜੋ, ਆਇਓ ਸਾਡੇ ਘਰ ਕੋਠੀ ਬਣੀ ਆ ਭਾਜੀ, ਆਇਓ ਵੇਖਿਓ ਕਿ ਕਿੱਦਾਂ ਦੀ ਬਣੀ ਆ, ਉਹ ਬੰਦਾ ਜਾਂ ਉਹ ਜਨਾਨੀ ਤੁਹਾਡੇ ਘਰ ਆਉਂਦੀ ਆ ਤੇ ਤੁਹਾਡੀ ਮਾਂ ਜਾਂ ਤੁਹਾਡੇ ਕੋਈ ਵੀ ਪਰਿਵਾਰ ਦਾ ਕਹਿੰਦਾ ਵਾ ਕਿ ਭੈਣੇ ਵੇਖਿਓ ਕਿੱਦਾਂ ਦੀ ਕੋਠੀ ਬਣੀ ਆ, ਵਧੀਆ ਨਾ ਅਸੀਂ ਰੰਗ ਫੇਰਿਆ। ਜੇ ਅਗਲੀ ਕਹਿ ਦੇ, ਭੈਣੇ ਆਹ ਰੰਗ ਨਾ ਗੂੜ੍ਹਾ ਵਾ, ਥੋੜ੍ਹਾ ਫਿੱਕਾ ਹੁੰਦਾ ਨਾ ਹੋਰ ਚੰਗਾ ਲੱਗਣਾ। ਹੁਣ ਤੁਸੀਂ ਆਪੇ ਉਹਨੂੰ ਸੱਦਿਆ, ਉਹਨੇ ਤੁਹਾਨੂੰ ਇੱਦਾਂ ਕਹਿ ਤਾ, ਉਸ ਤੋਂ ਬਾਅਦ ਨਾ ਤੁਸੀਂ ਤਾਂ ਕੀ ਕਰਨਾ, ਉਹਨੇ ਚੱਲ ਜਾਣਾ। ਫਿਰ ਤੁਹਾਡਾ ਪਤਾ ਲੱਗਣਾ ਤੁਹਾਡੀ ਖੁਸ਼ੀ ਖੂਹ 'ਚ ਜਾਂਦੀ ਹੈ ਜਾਂ ਤੁਹਾਡੀ ਖੁਸ਼ੀ ਮਿਲਦੀ ਹੈ। ਹੁਣ ਕਿੱਦਾਂ ਦੇ ਤੁਸੀਂ ਜੀ, ਤੁਹਾਡਾ ਸੋਚਣੀ ਕਿੱਦਾਂ ਦੀ, ਤੁਸੀਂ ਤੁਹਾਡਾ ਜੀਵਨ ਕਿੱਦਾਂ ਦਾ ਵਾ। ਤੁਸੀਂ ਉਸ ਤੋਂ ਬਾਅਦ ਤੁਸੀਂ ਕੀ ਕਹਿਣਾ, ਸੜ ਗਈ ਕੰਜਰੀ, ਕੰਜਰੀ ਸੜ ਗਈ ਰੰਗ ਵੇਖ ਕੇ, ਏਡਾ ਵਧੀਆ, ਏਡਾ ਸੋਹਣਾ ਰੰਗ ਲੱਗਦਾ ਵਾ, ਜਰਿਆ ਨਹੀਂ ਗਿਆ ਕੰਜਰੀ ਤੋਂ। ਇਹ ਹੁੰਦਾ ਨਾ ਆਪਣੇ ਪਰਿਵਾਰਾਂ 'ਚ, ਆਪਣੇ ਆਪਣੇ ਫੈਮਲੀਆਂ 'ਚ, ਕੰਜਰੀ ਨਿੰਦ ਕੇ ਚੱਲ ਗਈ ਆ, ਇੱਦਾਂ ਹੁੰਦਾ ਨਾ। ਇਹ ਸਿਰਫ ਇਹ 'ਚ ਗਲਤੀ ਕਿਹਦੀ ਹੈ? ਇਹ 'ਚ ਗਲਤੀ ਹੈ ਤੁਹਾਡੀ। ਤੁਸੀਂ ਘਰ ਬਣਾਇਆ, ਤੁਸੀਂ ਰੰਗ ਫੇਰਿਆ, ਉਹ ਤੁਸੀਂ ਆਪਣੇ ਮੁਤਾਬਿਕ, ਤੁਸੀਂ ਆਪਣੇ ਹਿਸਾਬ ਨਾਲ ਆਪਣਾ ਘਰ ਬਣਾਇਆ ਵਾ, ਜਿੱਥੇ ਤੁਸੀਂ ਰਹਿਣਾ ਵਾ, ਉਹ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਉਹ ਚੀਜ਼ ਵੇਖ ਕੇ, ਨਾ ਕਿ ਕਿਸੇ ਤੋਂ ਪ੍ਰਵਾਨ ਕਰਨ ਵਾਸਤੇ ਕਿ ਹਾਂਜੀ ਆਇਓ ਕਿ ਸਾਡਾ ਘਰ ਵੇਖਿਓ। ਜਦੋਂ ਤੁਹਾਨੂੰ ਇਹ ਸਮਝ ਆ ਜਾਊਗੀ ਨਾ ਕਿ ਹਰ ਬੰਦਾ ਵੱਖਰਾ ਵਾ, ਹਰ ਬੰਦੇ ਦੀ ਸੋਚ ਵੱਖਰੀ ਆ, ਹਰ ਬੰਦੇ ਦਾ ਸੋਚਣ ਦਾ ਤਰੀਕਾ, ਵੇਖਣ ਦਾ ਤਰੀਕਾ, ਖਾਣ ਪੀਣ ਦਾ ਤਰੀਕਾ, ਹਰ ਬੰਦੇ ਦਾ ਲਾਈਕ ਡਿਸਲਾਈਕ ਵੱਖਰੀ ਆ, ਤੇ ਫਿਰ ਤੁਹਾਡੀ ਲਾਈਫ 'ਚ ਵੇਖਿਓ 50% ਦੁੱਖ ਤੇ ਉੱਦਾਂ ਹੀ ਚੱਲ ਜਾਣੇ ਆ। ਤੁਸੀਂ ਆਪਣੇ ਆਪ ਨਾਲ ਖੁਸ਼ ਰਿਹਾ ਕਰੋ, ਆਪਣੇ ਆਪ ਦੇ ਵਿੱਚ ਖੁਸ਼ ਰਿਹਾ ਕਰੋ। ਜੋ ਤੁਸੀਂ ਬਣਾਉਂਦੇ ਜੇ ਆਪਣੀ ਲਾਈਫ 'ਚ, ਜੋ ਪਾਉਂਦੇ ਜੇ, ਜੋ ਖਰੀਦਦੇ ਜੇ, ਜੋ ਬਣਾਉਂਦੇ ਜੇ, ਤੁਸੀਂ ਆਪਣੇ ਮੁਤਾਬਿਕ ਬਣਾਇਆ ਕਰੋ, ਨਾ ਕਿ ਲੋਕਾਂ ਕੋਲ ਇਹ ਸਰਟੀਫਿਕੇਟ ਲਿਆ ਕਰੋ ਕਿ ਲੋਕੀ ਸਾਡੇ ਘਰ ਬਾਰੇ ਨੂੰ ਕੀ ਕਹਿੰਦੇ, ਸਾਡੇ ਕਾਰ ਨੂੰ ਕੀ ਕਹਿੰਦੇ, ਸਾਡੇ ਘਰ ਨੂੰ ਕੀ ਕਹਿੰਦੇ ਆ। ਇਹ ਬਹੁਤ ਵੱਡੀ ਗਲਤੀ ਕਰਦੇ ਆ ਆਪਣੇ Punjabi. ਤੇ ਆਪਣੇ ਇੱਕ Punjabi ਨੂੰ ਦੁੱਖ ਬਹੁਤ ਆ। ਦੁੱਖ ਨਾ ਆਪਣੇ Punjabi ਆਪਣੀ ਸੁਸਾਇਟੀ ਦੇ ਵਿੱਚ ਦੁੱਖ ਦਾ ਕਿਹਨੂੰ ਕਹਿੰਦੇ ਆ? ਜਿਹੜੀ ਚੀਜ਼ ਤੁਸੀਂ ਚਾਹੁੰਦੇ ਜੇ ਨਾ, ਉਹ ਜੇ ਨਹੀਂ ਹੁੰਦੀ ਤੇ ਉਹਨੂੰ ਤੁਸੀਂ ਦੁੱਖ ਕਹਿ ਦਿੰਦੇ ਜੇ। ਜੇ ਤੁਹਾਡੇ ਮੁੰਡੇ ਦਾ ਵੀਜ਼ਾ ਨਹੀਂ ਲੱਗਦਾ, ਦੁੱਖ ਆ ਸਾਨੂੰ, ਐਡਾ ਵੱਡਾ ਦੁੱਖ ਆ ਸਾਡੇ। ਜੇ ਤੁਹਾਡੇ ਘਰ ਮੁੰਡਾ ਨਹੀਂ ਹੁੰਦਾ, ਕੁੜੀ ਹੋ ਜਾਂਦੀ ਆ, ਦੁੱਖ ਆ। ਜੇ ਤੁਹਾਡਾ ਮੁੰਡਾ ਪੇਪਰਾਂ 'ਚ ਫੇਲ ਹੋ ਜਾਂਦਾ, ਦੁੱਖ ਆ। ਜਾਂ ਤੁਹਾਡੀ ਕਿਤੇ ਤੁਸੀਂ ਸਟਰਗਲ ਕਰ ਰਹੇ ਜੇ, ਤਰੱਕੀ ਨਹੀਂ ਹੋ ਰਹੀ, ਦੁੱਖ ਆ। ਤੁਸੀਂ ਉਹ ਦੁੱਖ ਉਹਨੂੰ ਕਹਿੰਦੇ ਜੇ ਜਿਹੜੀ ਚੀਜ਼ ਤੁਸੀਂ ਅਚੀਵ ਨਹੀਂ ਕਰ ਸਕਦੇ। ਇਹ ਡਿਪੈਂਡ ਕਰਦਾ ਵਾ ਤੁਹਾਡੇ ਤੇ, ਤੁਸੀਂ ਕਿੱਦਾਂ ਦੇ ਲੋਕ ਜੇ। ਕੀ ਤੁਸੀਂ ਉਸ ਪਾਣੀ ਵਾਂਗ ਜੇ ਜਿਹੜਾ ਗਲਾਸ ਦੇ ਵਿੱਚ ਆ, ਤੇ ਜਾਂ ਉਸ ਪਾਣੀ ਵਾਂਗ ਜੇ ਜਿਹੜਾ ਬਾਲਟੀ ਦੇ ਵਿੱਚ ਆ। ਹੁਣ ਇੱਕ ਗਲਾਸ ਦਾ ਪਾਣੀ, ਉਹਦੇ ਵਿੱਚ ਇੱਕ ਚਮਚਾ ਲੂਣ ਦਾ ਪਾ ਦਈਏ ਨਾ, ਉਹ ਸਾਰਾ ਪਾਣੀ ਲੂਣਾ ਹੋ ਜਾਣਾ। ਕੀ ਤੁਸੀਂ ਇੱਦਾਂ ਦੇ ਜੇ? ਕੀ ਤੁਹਾਡੀ ਸੋਚ ਉਹ ਗਲਾਸ ਦੇ ਪਾਣੀ ਵਾਂਗੂ ਆ ਕਿ ਇੱਕ ਦੁੱਖ ਆਇਆ ਤੇ ਸਾਰੀ ਜ਼ਿੰਦਗੀ ਖਰਾਬ ਕਰ ਲਈ, ਸਾਰੀ ਜ਼ਿੰਦਗੀ ਦਾ ਮਿਹਣਾ ਆਪਣੇ ਦਿਮਾਗ ਨੂੰ ਦੇ ਤਾ ਕਿ ਹਾਂ, ਆਪਣੇ ਮਨ ਨੂੰ ਦੇ ਤਾ ਕਿ ਦੁੱਖ ਆ ਸਾਡੀ ਲਾਈਫ 'ਚ, ਸਾਡੇ ਲਾਈਫ 'ਚ। ਜਾਂ ਫਿਰ ਤੁਸੀਂ ਉਸ ਬਾਲਟੀ ਵਾਲੇ ਪਾਣੀ ਵਾਂਗੂ ਜੇ ਕਿ ਇੱਕ ਚਮਚਾ ਲੂਣ ਦਾ ਪਾ ਤਾ, ਪਾਣੀ ਨੂੰ ਕੁਛ ਨਹੀਂ ਹੋਣਾ, ਥੋੜ੍ਹਾ ਜਿਹਾ ਮਾੜਾ ਜਿਹਾ ਅਸਰ ਪਊਗਾ ਪਾਣੀ 'ਚ, ਪਰ ਪਾਣੀ ਪੀਣ ਜੋਗਾ ਹੀ ਹੋਊਗਾ, ਪਾਣੀ ਰਹਿਣ ਜੋਗਾ ਹੋਊਗਾ। ਬਾਲਟੀ ਦੇ ਪਾਣੀ ਵਾਂਗ ਬਣੋ, ਨਾ ਕਿ ਗਲਾਸ ਦੇ ਪਾਣੀ ਵਾਂਗ ਕਿ ਇੱਕ ਚਮਚਾ ਲੂਣ ਦਾ ਪਾ ਕੇ ਸਾਰਾ ਹੀ ਕੌੜਾ ਹੋ ਗਿਆ। ਇੱਦਾਂ ਜੇ ਤੁਹਾਡੀ ਜ਼ਿੰਦਗੀ ਇੱਕ ਗਲਾਸ ਆ, ਇੱਕ ਗਲਾਸ ਦੇ ਪਾਣੀ ਵਾਂਗੂ ਆ, ਤੇ ਫਿਰ ਮਾੜਾ ਜਿਹਾ ਵੀ ਕੋਈ ਨਿੱਕੀ ਜਿਹੀ ਵੀ ਚੀਜ਼ ਦੁੱਖ ਆਈ ਤੇ ਤੁਹਾਡੀ ਜ਼ਿੰਦਗੀ ਤਬਾਹ ਹੋ ਜਾਣੀ, ਤੁਹਾਡੀ ਜ਼ਿੰਦਗੀ ਖਤਮ, ਕਿਉਂਕਿ ਤੁਹਾਡੀ ਸੋਚ ਹੀ ਐਡੀ ਕਿ ਗਲਾਸ ਦੇ ਪਾਣੀ ਵਾਂਗੂ। ਜਾਂ ਜੇ ਤੁਸੀਂ ਵਧੀਆ ਅਵੇਅਰ ਜੇ, ਵਧੀਆ ਆਪਣੇ ਜੀਵਨ ਨੂੰ ਸਮਝਦੇ ਜੇ, ਤੇ ਉਹ ਬਾਲਟੀ ਦੇ ਪਾਣੀ ਵਾਂਗ ਜੇ, ਤੇ ਉਹਦੇ ਵਿੱਚ ਕਿੰਨੇ ਇੱਕ ਚਮਚਾ ਦੁੱਖ ਵੀ ਆ ਗਿਆ ਤਾਂ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਤੇ ਮੈਂ ਕਹਿੰਦਾ ਬਾਲਟੀ ਦੇ ਪਾਣੀ ਵਾਂਗ, ਜੱਗ ਸਮੁੰਦਰ ਦੇ ਪਾਣੀ ਵਾਂਗ ਬਣੋ ਕਿ ਮਾੜਾ ਜਿਹਾ ਦੁੱਖ ਆਊ ਤਾਂ ਕੁਛ ਨਹੀਂ ਅਸਰ ਹੋਣਾ ਤੁਹਾਨੂੰ। ਬਾਕੀ ਲਾਈਫ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ, ਦਿਨ ਆਉਂਦਾ ਰਾਤ ਆਉਂਦੀ, ਦਿਨ ਆਉਂਦਾ ਰਾਤ ਆਉਂਦੀ। ਡਿਪੈਂਡ ਕਰਦਾ ਤੁਹਾਡੇ ਤੇ, ਤੁਹਾਡਾ ਜੀਵਨ ਕਿੱਦਾਂ ਦਾ ਵਾ। ਜਾਂ ਇਹ ਸੋਚ ਕੇ ਤੁਸੀਂ ਦੁਖੀ ਹੋਣਾ ਵਾ ਕਿ ਦੋ ਰਾਤਾਂ ਦੇ ਵਿੱਚ ਦਿਨ ਆ, ਤੇ ਜਾਂ ਇਹ ਸੋਚ ਕੇ ਖੁਸ਼ ਹੋਣਾ ਵਾ ਕਿ ਦੋ ਦਿਨਾਂ ਦੇ ਵਿੱਚ ਇੱਕ ਰਾਤ ਆ।
ਇਹ ਸਾਰਾ ਕੁਝ ਡਿਪੈਂਡ ਹੈ ਇੱਥੇ। ਖੁਸ਼ੀਆਂ ਦਾ ਲਿੰਕ ਜਿਹੜਾ ਨਾ ਉਹ ਸਾਰਾ ਦਿਮਾਗ 'ਤੇ ਆ, ਤੁਹਾਡੇ ਜੀਵਨ 'ਤੇ ਆ, ਨਾ ਕਿ ਇਹ ਪਦਾਰਥਾਂ 'ਤੇ। ਗੱਡੀਆਂ, ਤੁਹਾਡੇ ਕੋਲ ਗੱਡੀਆਂ ਵੱਡੀਆਂ ਵਾ, ਘਰ ਵੱਡੇ ਆ, ਬੈਂਕ ਬੈਲੈਂਸ ਬਹੁਤ ਵੱਡਾ ਵਾ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਖੁਸ਼ੀਆਂ ਦੇ ਨਾਲ। ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਤੁਹਾਨੂੰ 100% ਸ਼ੋਰ ਕਹਿੰਦਾ, ਗੱਡੀਆਂ ਦਾ, ਬੈਂਕ ਬੈਲੈਂਸ ਦਾ, ਵੱਡੇ ਘਰਾਂ ਦਾ ਕੁਛ ਵੀ ਲੈਣਾ ਦੇਣਾ ਨਹੀਂ ਹੈਗਾ ਤੁਹਾਡੇ ਅੰਦਰਲੀ ਖੁਸ਼ੀ ਦੇ ਨਾਲ। ਸਾਰਾ ਲੈਣਾ ਦੇਣਾ ਹੈਗਾ ਵਾ ਤੁਹਾਡੇ ਦਿਮਾਗ ਦਾ, ਤੁਸੀਂ ਸੋਚਦੇ ਕਿੱਦਾਂ ਦੇ ਜੇ, ਤੁਹਾਡਾ ਜੀਵਨ ਕਿੱਦਾਂ ਦਾ ਵਾ। ਦਿਨ ਰਾਤ ਦੁੱਖ ਸੁੱਖ ਆਉਂਦੇ ਹੀ ਰਹਿੰਦੇ ਆ, ਕਦੀ ਸੁੱਖ ਕਦੀ ਦੁੱਖ, ਕਦੀ ਸੁੱਖ ਕਦੀ ਦੁੱਖ, ਕਦੀ ਰਾਤ ਕਦੀ ਦਿਨ, ਕਦੀ ਰਾਤ ਕਦੀ ਦਿਨ। ਸੋਚਣਾ ਤੁਸੀਂ ਆ, ਜ਼ਿੰਦਗੀ ਨੂੰ ਸਮਝਣਾ ਤੁਸੀਂ ਆ ਕਿ ਤੁਸੀਂ ਖੁਸ਼ ਇਹ ਸੋਚ ਕੇ ਹੋਣਾ ਵਾ ਕਿ ਦੋ ਰਾਤਾਂ ਦੇ ਵਿੱਚ ਇੱਕ ਦਿਨ ਆ, ਇਹ ਸੋਚ ਕੇ ਦੁਖੀ ਹੋਣਾ ਵਾ, ਜਾਂ ਇਹ ਸੋਚ ਕੇ ਖੁਸ਼ ਹੋਣਾ ਕਿ ਦੋ ਦਿਨਾਂ ਦੇ ਵਿੱਚ ਇੱਕ ਰਾਤ ਆ। ਡਿਪੈਂਡ ਕਰਦਾ ਤੁਹਾਡੇ 'ਤੇ। ਕਈ ਤੇ ਆਪਣੇ ਗਾਂਹ ਦੀ ਸਵਰਗਾਂ ਦੀ ਗੱਲਾਂ ਕਰਦੇ ਰਹਿੰਦੇ ਆ, ਸਵਰਗਾਂ 'ਚ ਜਾਵਾਂਗੇ ਅਸੀਂ, ਇੱਦਾਂ ਕਰਾਂਗੇ, ਸਵਰਗਾਂ 'ਚ ਜਾਵਾਂਗੇ, ਇੱਥੇ ਤੇ ਨਰਕ ਆ। ਨਰਕ ਸਵਰਗਾਂ ਦੀ ਗੱਲਾਂ ਉਹੀ ਕਰਦੇ ਜਿਨ੍ਹਾਂ ਨੇ ਇੱਥੇ ਨਰਕ ਬਣਾਇਆ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਇੱਥੇ ਨਰਕ ਬਣਾਈ ਆ, ਉਹੀ ਸਵਰਗਾਂ ਦੀ ਗੱਲਾਂ ਕਰਦੇ ਆ ਗਾਂਹ ਦੀਆਂ। ਮੈਂ ਆਪਣੇ ਆਪ ਨੂੰ, ਮੈਂ ਆਪਣੀ ਜ਼ਿੰਦਗੀ ਨੂੰ ਵੇਖਾਂ, ਮੈਂ ਸਵਰਗ 'ਚ ਆ, ਮੈਨੂੰ ਗਾਂਹ ਦਾ ਕੋਈ ਇੰਟਰਸਟ ਨਹੀਂ ਹੈਗਾ। ਮੈਂ ਇਸ ਵਕਤ ਮੈਨੂੰ ਪਤਾ ਕਿ ਮੈਂ ਸਵਰਗ 'ਚ ਹਾਂ, ਜਾਂ ਮੈਂ ਕੀ ਪਤਾ ਤੁਹਾਡੇ ਕੋਈ ਇੱਕ ਸਟੈਪ ਅੱਗੇ ਆ, ਮੈਂ ਪਹਿਲਾਂ ਕਿਤੇ ਨਰਕ 'ਚ ਹੁਣ ਸਵਰਗ 'ਚ ਹਾਂ ਸ਼ਾਇਦ, ਜਾਂ ਤੁਸੀਂ ਨਰਕ 'ਚ ਹੁਣ ਤੇ ਗਾਂਹ ਸਵਰਗਾਂ ਦੀ ਗੱਲਾਂ ਕਰਦੇ ਜੇ। ਸਵਰਗ ਨਰਕ ਕਿਤੇ ਨਹੀਂ ਹੈਗਾ, ਜੋ ਹੈਗਾ ਇੱਥੇ ਆ। ਗਾਂਹ ਦੀ ਕੋਈ ਸਵਰਗ ਗਾਂਹ ਨਹੀਂ ਹੈਗਾ, ਨਾ ਕੋਈ ਪਿਛਾਂਹ ਹੈਗਾ ਵਾ, ਗਾਂਹ ਕੁਛ ਨਹੀਂ ਆ, ਗਾਂਹ ਉਹੀ ਆ ਜੋ ਪਿੱਛੇ ਸੀ, ਜਿੱਥੋਂ ਜਦੋਂ ਤੁਸੀਂ ਪੈਦਾ ਹੋਏ ਉਹ ਤੋਂ ਪਿੱਛੇ ਕੀ ਸੀ ਤੁਹਾਨੂੰ ਪਤਾ? ਕੁਛ ਨਹੀਂ ਪਤਾ, ਬਸ ਉਹੀ ਗਾਂਹ ਵਾ, that's it. ਜੋ ਹੈਗਾ ਵਾ ਅੱਜ ਆ। ਜਿਹਨੇ ਅੱਜ ਆਪਣੀ ਜ਼ਿੰਦਗੀ ਸਵਰਗ ਬਣਾਈ ਆ, ਉਹਦੀ ਕੱਲ੍ਹ ਵੀ ਸਵਰਗ ਆ। ਜਿਹਨੇ ਆਪਣੀ ਜ਼ਿੰਦਗੀ ਨੂੰ ਨਰਕ ਇੱਥੇ ਬਣਾਇਆ ਵਾ, ਉਹਦਾ ਕੱਲ੍ਹ ਵੀ ਨਰਕ ਆ। ਇਹ ਆਪਾਂ ਇਸ ਵਕਤ ਸਵਰਗ ਦੇ ਵਿੱਚ ਆ। ਬਾਕੀ ਸੋਚਣੀ 'ਤੇ ਡਿਪੈਂਡ ਕਰਦਾ ਵਾ ਤੁਸੀਂ ਕਿਸ ਲੈਵਲ ਦੇ ਬੰਦੇ ਜੇ, ਤੁਹਾਡੀ ਸੋਚ ਕਿੱਦਾਂ ਦੀ ਆ। ਇਸ ਕਰਕੇ ਮੈਂ ਕਹਿੰਦਾ ਕਿ ਖੁਸ਼ੀਆਂ ਦਾ ਕਿਸੇ ਵੀ ਬੰਦੇ ਤੋਂ ਪ੍ਰਮਾਣ ਨਾ ਲਿਆ ਕਰੋ, ਕਿਸੇ ਦੇ ਡਿਪੈਂਡ ਨਾ ਹੋ ਕਿ ਇਹ ਇੱਦਾਂ ਕਹੂਗਾ ਕਿ ਫਿਰ ਮੈਨੂੰ ਖੁਸ਼ੀ ਮਿਲੂਗੀ, ਇਹ ਮੇਰੇ ਘਰ ਨੂੰ ਪਸੰਦ ਕਰੂਗਾ, ਇਹ ਮੇਰੇ ਵੱਡੀ ਗੱਡੀ ਨੂੰ ਪਸੰਦ ਕਰੂਗਾ, ਫਿਰ ਮੈਨੂੰ ਖੁਸ਼ੀ ਮਿਲੂਗੀ। ਖੁਸ਼ੀ ਸਿਰਫ ਅੰਦਰ ਹੈ, ਦਿਮਾਗ ਦੇ ਅੰਦਰ। ਤੁਸੀਂ ਆਪਣੇ ਅੰਦਰ ਕਿੱਦਾਂ ਦਾ ਜੀਵਨ ਜੀ ਰਹੇ ਜੇ, ਤੁਸੀਂ ਕਿੱਦਾਂ, ਤੁਹਾਡੀ ਸੋਚ ਕਿੱਦਾਂ ਦੀ ਆ, ਤੁਹਾਡੀ ਸੋਚਣੀ ਕਿੱਦਾਂ ਦੀ ਆ, ਤੁਹਾਡਾ ਵੇਖਣੀ ਕਿੱਦਾਂ ਦੀ ਹੈ। ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ, ਜਿੱਦਾਂ ਦੀ ਤੁਹਾਡੀ ਵੇਖਣੀ ਆ ਉੱਦਾਂ ਦਾ ਸੰਸਾਰ ਆ। ਅਤੇ ਮੈਂ ਕਹਿੰਦਾ ਕਿ ਪਲੀਜ਼ ਇੱਕ ਦੂਜੇ ਨੂੰ ਨਿੰਦੋ ਨਾ, ਇੱਕ ਦੂਜੇ ਕੋਲ ਜੈਲਸੀ ਨਾ ਕਰੋ, ਇੱਕ ਦੂਜੇ ਨੂੰ ਐਵੇਂ ਲੱਤਾਂ ਨਾ ਖਿੱਚੋ। ਹਰ ਬੰਦੇ ਦੀ ਜ਼ਿੰਦਗੀ ਵੱਖਰੀ ਵੱਖਰੀ ਹੈ, ਹਰ ਬੰਦੇ ਦੀ ਸੋਚਣੀ ਵੱਖਰੀ ਆ। ਤੁਸੀਂ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਇਕੱਲਿਆਂ ਰਹੋ। ਇਕੱਲਿਆਂ ਮਤਲਬ ਕਿ ਇਹ ਨਹੀਂ ਕਿ ਤੁਸੀਂ ਲੋਕਾਂ ਨਾਲ ਗੱਲਾਂ ਹੀ ਨਾ ਕਰੋ ਅਤੇ ਇਕੱਲੇ ਹੀ ਰਹੋ ਘਰ 'ਚ। ਮਤਲਬ ਕਿ ਆਪਣੀ ਲਾਈਫ ਦੇ ਨਾਲ ਇੰਟਰਸਟ ਰੱਖੋ, ਸਿਰਫ ਹੋਰ ਕਿਸੇ ਦੇ ਨਾਲ ਇੰਟਰਸਟ ਨਾ ਰੱਖੋ। ਜੋ ਲੋਕੀ ਕਰਦੇ ਆ ਕਰੀ ਜਾਣ ਦਿਓ, ਵਧੀਆ ਉਹ ਜੋ ਕਰਦੇ ਆ ਵਧੀਆ ਹੀ ਕਰ ਰਹੇ ਆ ਆਪਣੇ ਵਾਸਤੇ। ਜੋ ਤੁਸੀਂ ਕਰ ਰਹੇ ਜੋ ਉਹ ਤੁਸੀਂ ਆਪਣੇ ਲਾਈਫ ਦੇ ਵਾਸਤੇ ਵਧੀਆ ਕਰ ਰਹੇ ਜੇ। ਅਤੇ ਡਿਪੈਂਡ ਕਿਸੇ 'ਤੇ ਨਾ ਰਹੋ, ਖੁਸ਼ੀਆਂ ਸਿਰਫ ਤੁਹਾਡੇ ਅੰਦਰ ਆ, ਤੁਸੀਂ ਜੀਵਨ ਨੂੰ ਕਿੱਦਾਂ ਵੇਖਦੇ ਜੇ। ਬਾਕੀ ਜ਼ਿਆਦਾ ਗੱਲ ਨਹੀਂ ਮੈਂ ਕਰਨੀ, ਇਹ ਮੇਰੀ ਸੋਚ ਹੀ। ਬਾਕੀ ਜੇ ਤੁਹਾਡੀ ਸੋਚ ਵੱਖਰੀ ਹੈ ਤਾਂ ਮੈਂ ਉਹਦੀ ਵੀ ਰਿਸਪੈਕਟ ਕਰਦਾ ਵਾਂ। ਇਹ ਮੇਰੀ ਸੋਚ ਹੀ। ਅਤੇ ਖੁਸ਼ੀਆਂ ਮੈਂ ਜਿੱਥੋਂ ਤੱਕ ਸਿੱਟਾ ਕੱਢਿਆ ਵਾ, ਘੁੰਮ ਫਿਰ ਕੇ ਲੋਕਾਂ ਨਾਲ ਮਿਲਦਾ ਵਾਂ, ਖੁਸ਼ੀਆਂ ਨਾ ਤਾਂ ਬੈਂਕ ਬੈਲੈਂਸ ਦੇ ਸਕਦਾ ਵਾ ਤੁਹਾਨੂੰ, ਨਾ ਹੀ ਤੁਹਾਡੀ ਵੱਡੀ ਕੋਠੀ ਦੇ ਸਕਦੀ ਹੈ ਅਤੇ ਨਾ ਹੀ ਵੱਡੀ ਕਾਰ ਦੇ ਸਕਦੀ ਹੈ ਤੁਹਾਨੂੰ ਖੁਸ਼ੀਆਂ। ਖੁਸ਼ੀਆਂ ਤੁਹਾਡੇ ਅੰਦਰ ਆ, ਤੁਸੀਂ ਜ਼ਿੰਦਗੀ ਨੂੰ ਕਿੱਦਾਂ ਦੇਖਦੇ ਜੇ। ਮੈਂ ਜਿੱਥੇ ਬੈਠਾ ਵਾਂ, ਮੇਰੇ ਵਰਗਾ ਕੋਈ ਬੰਦਾ ਨਹੀਂ ਹੈਗਾ। ਮੈਨੂੰ ਐਂ ਲੱਗਦਾ ਕਿ ਆਮ ਅ ਬੈਸਟ, ਮੈਂ ਬੈਸਟ ਲਾਈਫ ਜੀ ਰਿਹਾ ਵਾਂ ਆਪਣੀ। ਮੇਰੇ ਤੋਂ ਸਭ ਕੁਛ ਆ, ਸਭ ਕੁਛ ਆ ਮੇਰੇ ਤੋਂ। ਸਾਹ ਲੈ ਰਿਹਾ ਵਾਂ, ਸਿਹਤ ਵਧੀਆ ਵਾ, ਘੁੰਮਦਾ ਫਿਰਦਾ ਵਾਂ, ਦੁਨੀਆ ਵੇਖ ਰਿਹਾ ਵਾਂ। ਇਹ ਆ ਜ਼ਿੰਦਗੀ। ਕੰਮ ਵੀ ਕਰਦਾ ਮੈਂ, ਮੇਰੇ ਕੋਲ ਆਪਣਾ ਘਰ ਵੀ ਹੈ, ਮੈਂ ਮੋਰਗੇਜ ਵੀ ਪੇ ਕਰਦਾ ਵਾਂ, ਬਟ ਆਮ ਅ ਬੈਸਟ, ਕਿਉਂਕਿ ਮੈਂ ਉਹ ਸਮੁੰਦਰ ਦੇ ਪਾਣੀ ਵਾਂਗੂ ਆ ਜਿਹਦੇ ਵਿੱਚ ਇੱਕ ਚਮਚਾ ਲੂਣ ਦਾ ਪਾ ਦਿਓ, ਸਮੁੰਦਰ ਦੇ ਪਾਣੀ ਨੂੰ ਕੁਛ ਨਹੀਂ ਹੋਣਾ। ਮੈਂ ਉਸ ਗਲਾਸ ਦੇ ਪਾਣੀ ਵਾਂਗੂ ਨਹੀਂ ਹੈਗਾ ਕਿ ਇੱਕ ਚਮਚਾ ਗਲਾਸ ਦੇ ਪਾਣੀ 'ਚ ਲੂਣ ਪਾ ਦਿਓ, ਸਾਰਾ ਪਾਣੀ ਕੌੜਾ ਹੋ ਜਾਏ। ਤੇ ਆਪਣੀ ਜ਼ਿੰਦਗੀ ਵੀ ਸਮੁੰਦਰ ਦੇ ਪਾਣੀ ਵਾਂਗੂ ਬਣਾਓ ਕਿ ਕੋਈ ਨਿੱਕਾ ਮੋਟਾ ਤੁਹਾਡੇ ਦੁੱਖ ਆਵੇ, ਤੁਹਾਨੂੰ ਕੋਈ ਫਰਕ ਨਾ ਪਵੇ। ਸਤਿ ਸ਼੍ਰੀ ਅਕਾਲ।